SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਰਵਿੰਦ Kejriwal ਹੋਰਾਂ ਦੀ। ਉਹਨਾਂ ਨੇ ਇੱਕ ਐਲਾਨ ਕੀਤਾ ਜਿਸ ਤੋਂ ਬਾਅਦ ਦੇ ਵਿੱਚ ਸਿਆਸਤ ਬਹੁਤ ਜ਼ਿਆਦਾ ਗਰਮਾ ਗਈ ਹੈ ਜੀ। Kejriwal ਹੋਰੀ ਕਹਿੰਦੇ ਨੇ ਵੀ 17 ਤਰੀਕ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਅਸਤੀਫਾ ਦੇਵਾਂਗਾ।
ਦੇਖੋ ਜੀ, ਅੱਜ ਅਸੀਂ ਜਦੋਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਦਿਨ ਸੋਮਵਾਰ ਤੇ ਤਰੀਕ 16, ਤੇ Kejriwal ਨੇ ਇਹ ਗੱਲ ਕਹੀ ਹੈ ਕਿ ਮੈਂ 17 ਤਰੀਕ ਨੂੰ ਅਸਤੀਫਾ ਦੇਵਾਂਗਾ। ਪਹਿਲਾਂ ਉਹਨਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਇਹ ਗੱਲ ਕਹੀ ਸੀ ਕੱਲ੍ਹ ਉਹਨਾਂ ਨੇ ਕਿ ਮੈਂ 2 ਦਿਨਾਂ ਬਾਅਦ ਅਸਤੀਫਾ ਦੇ ਦੇਣਾ, ਤੇ ਹੁਣ ਇਹ ਗੱਲ ਵੀ ਕਲੀਅਰ ਹੋ ਗਈ ਹੈ ਕਿ 17 ਤਰੀਕ ਨੂੰ ਯਾਨੀ ਕਿ ਕੱਲ੍ਹ ਨੂੰ ਉਹ ਅਸਤੀਫਾ ਦੇ ਦੇਣਗੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਵੀ ਨਹੀਂ ਮੁੱਖ ਮੰਤਰੀ ਹੋਊਂਗਾ ਤੇ ਮਨੀਸ਼ ਸਿਸੋਦੀਆ ਵੀ ਮੁੱਖ ਮੰਤਰੀ ਨਹੀਂ ਹੋਊਗਾ, ਤੇ ਸਾਡੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਕੋਈ ਨਵਾਂ ਮੁੱਖ ਮੰਤਰੀ ਚੁਣਿਆ ਜਾਊਗਾ, ਕੋਈ ਨਵਾਂ ਮੁੱਖ ਮੰਤਰੀ। ਹੁਣ ਕੋਈ ਨਵਾਂ ਕੌਣ ਹੋਊਗਾ, ਇਹਦੇ ਬਾਰੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਤੇ ਆਮ ਲੋਕਾਂ ਦੇ ਵੱਲੋਂ ਅੰਦਾਜ਼ੇ ਲਾਏ ਜਾ ਰਹੇ ਆ। ਕਈ ਲੋਕ ਇਹ ਗੱਲ ਕਹਿੰਦੇ ਵੀ ਭਾਈ ਦਲਿਤ ਭਾਈਚਾਰੇ ਦੇ ਵਿੱਚੋਂ ਕੋਈ ਦਲਿਤ ਵਿਧਾਇਕ ਨੂੰ ਮੁੱਖ ਮੰਤਰੀ ਬਣਾਇਆ ਜਾਊਗਾ। ਕੋਈ ਇਹ ਗੱਲ ਕਹਿੰਦਾ ਵੀ ਸ਼ਾਇਦ ਸੁਨੀਤਾ Kejriwal ਬਣ ਜਾਵੇ। ਕੋਈ ਕੁਛ ਆਖਦਾ, ਉਹ ਕੁਛ ਆਖਦਾ। ਮੈਨੂੰ ਇਹ ਲੱਗਦਾ ਵੀ ਸੁਨੀਤਾ Kejriwal ਹੋਰੀ ਵੀ ਮੁੱਖ ਮੰਤਰੀ ਨਹੀਂ ਹੋਣਗੇ, ਤੇ ਜੇ ਮੰਨ ਲਓ ਇੱਦਾਂ ਹੋ ਗਿਆ ਤਾਂ ਫਿਰ ਇਹ ਲੋਕਾਂ 'ਚ ਚਰਚਾ ਜਾਊਗੀ ਵੀ ਚਲੋ ਘਰ ਦੀ ਕੁਰਸੀ ਘਰ ਦੇ ਵਿੱਚ ਹੀ ਰੱਖ ਲਈ ਆ। ਸੋ ਇਸ ਕਰਕੇ Kejriwal ਹੋਰੀ ਕਿਸੇ ਹੋਰ ਨੂੰ ਮੁੱਖ ਮੰਤਰੀ ਬਣਾਉਣ ਦੇ ਹੱਕ 'ਚ ਹੋਣਗੇ ਮੇਰਾ ਖਿਆਲ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਉਹਨਾਂ ਨੇ ਇਹ ਸਾਰਾ ਕੁਝ ਕਿਉਂ ਕੀਤਾ ਹੋਇਆ, ਇਹਦੇ ਪਿੱਛੇ ਵਜ੍ਹਾ ਕੀ ਹੋਈ, ਇਹ ਕਿਹੜੇ ਕਾਰਨ ਜਿਹਦੇ ਕਰਕੇ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਅਸਤੀਫਾ ਦੇਣ ਦਾ ਫੁਰਨਾ ਫੁਰਿਆ। ਅਸਲ ਦੇ ਵਿੱਚ ਗੱਲ ਇਹ ਵੀ ਜਿਹੜੀ ਉਹਨਾਂ ਨੂੰ ਜ਼ਮਾਨਤ ਮਿਲੀ ਆ ਹੁਣ, ਇਸ ਜ਼ਮਾਨਤ ਦੇ ਵਿੱਚ ਸ਼ਰਤਾਂ ਤਹਿਤ ਇਹ ਗੱਲ ਕਹੀ ਗਈ ਆ ਕਿ ਮੁੱਖ ਮੰਤਰੀ ਹਾਊਸ ਦੇ ਵਿੱਚ ਉਹ ਨਹੀਂ ਜਾਣਗੇ, ਉਹ CM ਦੀ ਕੁਰਸੀ ਦੇ ਉੱਤੇ ਨਹੀਂ ਬਹਿਣਗੇ, ਮਤਲਬ ਉਹ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਨਹੀਂ ਜਾ ਕੇ ਨਾ ਮੁੱਖ ਮੰਤਰੀ ਹਾਊਸ ਦੇ ਵਿੱਚ ਤੇ ਉਹ ਉੱਥੇ ਨਹੀਂ ਵਿਚਰਨਗੇ। ਸੋ ਕੁਝ ਕੁ ਹੋਰ ਵੀ ਸ਼ਰਤਾਂ ਹੈਗੀਆਂ। ਸੋ Kejriwal ਨੇ ਇਸ ਸੰਕਟ ਨੂੰ ਮੌਕੇ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਆ। ਇਹ ਕੋਸ਼ਿਸ਼ ਸਫਲ ਆ ਜਾਂ ਅਸਫਲ ਆ, ਇਹ ਸਮਾਂ ਦੱਸੂਗਾ। ਫਰਵਰੀ 2025 ਦੇ ਵਿੱਚ ਯਾਨੀ ਕਿ ਅਗਲੇ ਸਾਲ ਦੇ ਫਰਵਰੀ ਮਹੀਨੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ ਦਿੱਲੀ। Kejriwal ਹੋਰੀ ਲੋਕਾਂ ਦੇ ਵਿੱਚ ਸੁਨੇਹਾ ਦੇਣਾ ਚਾਹੁੰਦੇ ਆ ਕਿ ਮੈਨੂੰ ਕੁਰਸੀ ਨਾਲ ਕਦੇ ਕੋਈ ਮੋਹ ਨਹੀਂ ਰਿਹਾ। ਤੁਹਾਨੂੰ ਯਾਦ ਹੋਣਾ ਜਦੋਂ ਪਹਿਲੀ ਵਾਰ ਦਿੱਲੀ 'ਚ ਸਰਕਾਰ ਬਣੀ ਸੀ ਉਦੋਂ 49 ਦਿਨ ਦੀ ਸਰਕਾਰ ਸੀ। ਫਿਰ ਉਸ ਤੋਂ ਬਾਅਦ ਕਿੰਨੇ ਭਰਵੇਂ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ। Kejriwal ਹੁਣ ਲੋਕਾਂ ਤੱਕ ਇਹ ਸੁਨੇਹਾ ਪਹੁੰਚਾ ਰਹੇ ਆ ਜਾਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਨੇ ਮੇਰੇ ਤੇ ਦੋਸ਼ ਲਾਏ, ਮੈਨੂੰ ਅਦਾਲਤ ਨੇ ਜ਼ਮਾਨਤ ਦਿੱਤੀ, ਪਰ ਮੇਰੇ ਮਨ ਦੇ ਵਿੱਚ ਜੇਕਰ ਕੁਰਸੀ ਦੀ ਭਾਵਨਾ ਹੁੰਦੀ ਤਾਂ ਹਾਲੇ ਵੀ ਮੇਰੇ ਕੋਲੇ 5-6 ਮਹੀਨੇ ਪਏ ਸੀ, ਮੈਂ ਤਾਂ ਕੁਰਸੀ ਨੂੰ ਠੁੱਡ ਮਾਰਨਾ, ਮੈਂ ਕੁਰਸੀ ਤੋਂ ਕਰਾਉਣਾ ਕੀ ਆ, ਮੈਂ ਤਾਂ ਲੋਕਾਂ ਦੀ ਸੇਵਾ ਦੇ ਵਿੱਚ ਆ। ਉਹ ਇਹ ਗੱਲ ਕਹਿਣੀ ਚਾਹੁੰਦੇ ਜੀ ਕਿ ਤਿਆਗ ਕੀ ਹੁੰਦਾ, ਇਹ ਤਿਆਗ ਦਰਸਾਉਣਾ ਚਾਹੁੰਦੇ ਆ, ਕਿਉਂਕਿ ਜੇਕਰ ਉਹ ਮੰਨ ਲਓ ਮੁੱਖ ਮੰਤਰੀ ਦੀ ਕੁਰਸੀ ਛੱਡਦੇ ਨਹੀਂ ਤੇ CM house ਚੋਂ ਫੇਰ ਨਹੀਂ ਜਾ ਸਕਦੇ, ਉਸ ਤਰੀਕੇ ਦੇ ਨਾਲ ਫੇਰ ਨਹੀਂ ਵਿਚਰ ਸਕਦੇ, ਤੇ ਮਤਲਬ ਰਹਿ ਗਏ ਤਾਂ ਡੰਮੀ ਵੀ ਮੁੱਖ ਮੰਤਰੀ ਨਾਂ ਦੇ ਰਹਿ ਗਏ। ਇਹਦਾ ਮਤਲਬ ਇਹ ਆ, ਜੇ ਮਨੀਸ਼ ਸਿਸੋਦੀਆ ਨੂੰ ਕੁਰਸੀ ਦਿੰਦੇ ਆ ਤਾਂ ਕੇਸ ਉਹਨਾਂ ਦੇ ਉੱਤੇ ਵੀ ਉਹੀ ਹੈ ਜਿਹੜਾ Kejriwal ਦੇ ਉੱਤੇ ਹੈ, ਦਿੱਲੀ ਦੇ ਵਿੱਚ ਦਾਰੂ ਨੀਤੀ ਚ ਕਥਿਤ ਘਪਲੇਬਾਜ਼ੀ ਦਾ। ਸੋ ਇਸ ਕਰਕੇ ਉਹਨਾਂ ਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਲੋਕਾਂ ਦੇ ਵਿੱਚ ਜਾਂਦੇ ਆ ਫਕੀਰ ਬਣ ਕੇ, ਸਧਾਰਨ ਬਣ ਕੇ, ਵੀ ਆਹ ਦੇਖੋ ਜੀ ਮੈਂ ਤਾਂ ਕੁਰਸੀ ਛੱਡਿਆ ਆ, ਮੈਂ ਤਾਂ ਤੁਹਾਡਾ ਆਪਣਾ ਹਾਂ। ਉਹਨਾਂ ਦੀ ਭਾਵਨਾ ਇਹ ਆ। ਹਰ ਵਾਰ ਉਹਨਾਂ ਦਾ ਕੋਈ ਨਾ ਕੋਈ ਇਸ ਤਰੀਕੇ ਦੇ ਨਾਲ ਵੇਰਵਾ ਚੱਲ ਜਾਂਦਾ ਹੁੰਦਾ। ਐਤਕੀ ਉਹਨਾਂ ਨੂੰ ਇਹ ਗੱਲ ਸੂਟ ਕਰਦੀ ਹੈ ਕਿ ਨਹੀਂ ਕਰਦੀ, ਇਹ ਵਕਤ ਦੱਸੂਗਾ। ਪਰ ਹਾਂ, ਇਹ ਕੱਲ੍ਹ ਨੂੰ ਪਤਾ ਲੱਗ ਜਾਊਗਾ ਬਈ ਕਿਸ ਤਰੀਕੇ ਦੇ ਨਾਲ ਕਿਹਨੂੰ ਮੌਕਾ ਮਿਲਦਾ, ਕੌਣ ਮੁੱਖ ਮੰਤਰੀ ਬਣਦਾ, ਕੌਣ ਨਹੀਂ ਬਣਦਾ। ਪਰ ਇੱਕ ਵਾਰ ਸਾਰੇ ਇਸ ਗੱਲ ਦੇ ਉੱਤੇ ਅਚੰਭਿਤ ਜ਼ਰੂਰ ਹੋਏ ਆ। ਉਹਨਾਂ ਨੇ ਹੁਣ ਪਤਾ ਲੱਗਾ ਜੀ ਹਨੂਮਾਨ ਮੰਦਿਰ ਜਾ ਕੇ ਮੱਥਾ ਵੀ ਟੇਕਿਆ, ਉਹ ਬਾਕੀ ਵੀ ਵੱਖ-ਵੱਖ ਥਾਵਾਂ ਤੇ ਗਏ ਆ। ਸ਼ਾਇਦ ਉਹਨਾਂ ਦੇ ਮਨ ਦੇ ਵਿੱਚ ਇਹ ਵੀ ਡਰ ਹੋਵੇ ਵੀ ਪਹਿਲਾਂ ਮੇਰੇ ਉੱਤੇ ਈਡੀ ਦਾ ਸ਼ਿਕੰਜਾ ਸੀ, ਫਿਰ ਮੈਨੂੰ CBI ਨੇ ਗ੍ਰਿਫਤਾਰ ਕਰ ਲਿਆ, ਕੱਲ੍ਹ ਨੂੰ ਕੋਈ ਹੋਰ ਕਿਸੇ ਜਾਂਚ ਏਜੰਸੀ ਦੇ ਵੱਲੋਂ ਕਿਸੇ ਹੋਰ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਵੇ ਤੇ ਗੱਲ ਫੇਰ ਉੱਥੇ ਆ ਗਈ। ਸੋ ਵੇਖਦੇ ਹਾਂ ਭਾਈ ਕੀ ਬਣਦਾ। ਪਰ ਫਿਲਹਾਲ Kejriwal ਦੇ ਬਾਹਰ ਆਉਣ ਤੋਂ ਬਾਅਦ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬੂਸਟ ਮਿਲਦਾ ਕਿ ਨਹੀਂ ਮਿਲਦਾ, ਇਹ ਵੀ ਸਵਾਲ ਆ। ਕੁਝ ਕੁ ਲੋਕ ਇਹ ਵੀ ਚਰਚਾ ਕਰਦੇ ਆ, ਕਹਿੰਦੇ Kejriwal ਦੇ ਬਾਹਰ ਆਉਣ ਕਰਕੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਗੱਲ ਗਈ, ਆਮ ਆਦਮੀ ਪਾਰਟੀ ਦੀ ਵੋਟ ਬੈਂਕ ਥੋੜ੍ਹੀ ਜਿਹੀ ਵਧੂਗੀ, ਜਦੋਂ ਥੋੜ੍ਹੀ ਜਿਹੀ ਵਧੀ ਉਹਦੇ ਨਾਲ ਕਾਂਗਰਸ ਨੂੰ ਨੁਕਸਾਨ ਹੋਊਗਾ ਤੇ ਬੀਜੇਪੀ ਨੂੰ ਫਾਇਦਾ ਹੋਊਗਾ, ਤੇ ਬੀਜੇਪੀ ਇਹੀ ਚਾਹੁੰਦੀ ਆ। ਕੁਝ ਲੋਕ ਇਹ ਵੀ ਗੱਲ ਕਹੀ ਜਾਂਦੇ ਆ। ਸੋ ਵੇਖਦੇ ਆ ਕੀ ਬਣਦਾ। ਪਰ ਗੱਲ ਇਹ ਆ ਵੀ ਇਸ ਵੇਲੇ ਅਰਵਿੰਦ Kejriwal ਦਾ ਬਾਹਰ ਆਉਣਾ ਤੇ ਇਹ ਬਾਕੀ ਵੱਖ-ਵੱਖ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਚਰਚਾ ਦਾ ਵਿਸ਼ਾ ਹੈਗਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹਰਿਆਣਾ ਦੇ ਵਿੱਚ ਤਾਂ ਉਧਰ ਕਹਿੰਦੇ ਅਨਿਲ ਵਿਜ ਹੋਰਾਂ ਨੇ ਹਰਿਆਣਾ ਦੇ ਮੁੱਖ ਮੰਤਰੀ ਦੀ ਕੁਰਸੀ ਦਾ ਦਾਅਵਾ ਠੋਕ ਦਿੱਤਾ ਹੈ ਜੀ।
ਦੇਖੋ ਜੀ, ਗੱਲ ਇਹ ਵੀ ਇੱਕ ਪਾਸੇ ਬੰਦਾ ਜਿਹੜਾ ਕੁਰਸੀ ਛੱਡ ਰਿਹਾ ਤੇ ਉਹ ਵੀ ਕੁਰਸੀ ਪੱਕੀ ਮਿਲ ਜੇ ਇਸ ਕਰਕੇ ਛੱਡ ਰਿਹਾ, ਤੇ ਇੱਕ ਬੰਦਾ ਜਿਹੜਾ ਕੁਰਸੀ ਮਿਲ ਜਾਵੇ ਉਹਦੇ ਲਈ ਹੁਣੇ ਤੋਂ ਦਾਅਵਾ ਠੋਕ ਰਿਹਾ। ਇਹ ਗੱਲ ਜਿਹੜੀ ਅਨਿਲ ਵਿਜ ਆ, ਇਹ ਹਰਿਆਣੇ ਦੇ ਆਪਾਂ ਜਾਣਦੇ ਕਿ ਸਾਬਕਾ ਮੰਤਰੀ ਵੀ ਆ ਤੇ ਹੁਣ ਵੀ ਚਲੋ ਇਹਨਾਂ ਦੇ ਕੋਲੇ ਵੱਡੇ ਅਹੁਦੇ ਆ, ਤੇ ਇਹ ਗ੍ਰਹਿ ਮੰਤਰੀ ਆ ਅਨਿਲ ਵਿਜ ਹੋਰਾਂ ਨੇ, ਕਿਉਂਕਿ ਹੁਣ ਤਾਂ ਚਲੋ ਉੱਥੋਂ ਦੀ ਸਰਕਾਰ ਹੀ ਭੰਗ ਹੈ, ਸਾਬਕਾ ਮੰਤਰੀ ਹੈ, ਸਾਰੀ ਸਰਕਾਰ ਸਾਬਕਾ ਹੁਣ ਤਾਂ। ਪਰ ਅਨਿਲ ਵਿਜ ਆ ਜਿਹੜੇ, ਉਹਨਾਂ ਨੇ ਵੀ ਹੁਣ ਜਦੋਂ ਚੋਣ ਲੜ ਰਹੇ ਆ ਤੇ ਉਹਨਾਂ ਨੇ ਇੱਕ ਥਾਂ ਦੇ ਉੱਤੇ ਪ੍ਰਚਾਰ ਦੇ ਮੌਕੇ ਇਹ ਗੱਲ ਆਖੀ ਆ। ਉਹ ਕਹਿੰਦੇ ਵੀ ਦੋ ਟੁੱਕ ਮੈਂ ਗੱਲ ਕਹਿੰਦਾ ਵੀ ਸਾਰਿਆਂ ਤੋਂ ਸੀਨੀਅਰ ਹੁਣ ਮੈਂ ਆ, ਸਾਰਿਆਂ ਤੋਂ ਮੈਂ ਸੀਨੀਅਰ ਆ, ਤੇ ਮੈਂ ਹਾਈ ਕਮਾਨ ਦੇ ਕੋਲੇ ਤੇ ਮੁੱਖ ਮੰਤਰੀ ਅਹੁਦੇ ਦਾ ਦਾਅਵਾ ਪੇਸ਼ ਕਰੂੰਗਾ। ਮੈਂ ਮੰਤਰੀ ਰਹਿੰਦਿਆਂ ਬਹੁਤ ਸਾਰੇ ਚੰਗੇ ਕੰਮ ਕੀਤੇ ਆ, ਮੈਂ ਲੋਕਾਂ ਦੀ ਕਸਵੱਟੀ ਦੇ ਉੱਤੇ ਖਰਾ ਉਤਰਿਆ, ਮੈਂ ਠੋਕ ਵਜਾ ਕੇ ਆਪਦੇ ਸਾਰੇ ਕੰਮ ਕਾਜ ਕਰਦਾ ਰਿਹਾ, ਤੇ ਮੈਂ ਜੀ ਦਾਅਵਾ ਪੇਸ਼ ਕਰੂੰਗਾ। ਬਾਕੀ ਹਾਈ ਕਮਾਨ ਦੀ ਮਰਜ਼ੀ, ਪਾਰਟੀ ਦੀ ਮਰਜ਼ੀ ਕਿਹਨੂੰ CM ਬਣਾਉਣਾ, ਪਰ ਮੈਂ ਐਤਕੀ CM ਦਾ ਦਾਅਵਾ ਪੇਸ਼ ਕਰੂੰਗਾ। ਅਸਲ ਦੇ ਵਿੱਚ ਐਤਕੀ ਉੱਥੇ ਦਾਅਵੇਦਾਰ ਕਈ ਹੋਏ ਪਏ ਆ। ਇੱਕ ਉੱਥੇ ਕੇਂਦਰੀ ਮੰਤਰੀ ਇੰਦਰਜੀਤ ਰਾਓ ਆ, ਉਹ ਵੀ ਦਾਅਵਾ ਪੇਸ਼ ਕਰ ਰਹੇ ਆ।
ਮਨੋਹਰ ਲਾਲ ਖੱਟੜ ਹੋਰੀ ਮੁੱਖ ਮੰਤਰੀ ਹੁੰਦੇ ਸੀ, ਹੁਣ ਉਹ ਕੇਂਦਰ 'ਚ ਚਲੇ ਗਏ ਆ। ਸੋ ਇਸ ਤਰੀਕੇ ਦੇ ਵੇਰਵੇ ਹੈਗੇ ਆ। ਤੇ ਜਦੋਂ ਹੁਣ ਆਪਾਂ ਜਾਣਦੇ ਕਿ ਅਨਿਲ ਵਿਜ ਆ ਜਿਹੜੇ, ਇਹ ਆਪਦੇ ਵੱਖ-ਵੱਖ ਬਿਆਨਾਂ ਕਰਕੇ ਸਮੇਂ-ਸਮੇਂ ਤੇ ਬਹੁਤ ਵਾਰ ਚਰਚਾ ਦੇ ਵਿੱਚ ਵੀ ਰਹੇ ਆ। ਥੋੜ੍ਹੀ ਜਿਹੀ ਕੱਟੜਤਾ ਵੀ ਆ, ਥੋੜ੍ਹੀ ਜਿਹੀ ਧੱਕੜਸ਼ਾਹੀ ਵੀ ਆ। ਸੋ ਇਸ ਤਰੀਕੇ ਦੀਆਂ ਗੱਲਾਂ। ਸੋ ਵੇਖਦੇ ਕੀ ਬਣਦਾ, ਪਰ ਜਿਵੇਂ ਵੇਲੇ ਤੋਂ ਪਹਿਲਾਂ ਹੀ ਉਹਨਾਂ ਨੇ ਕਹਿਤਾ ਕਿ ਭਾਈ ਮੈਂ ਤਾਂ ਐਂ ਚਾਹੁੰਦਾ, ਮੈਨੂੰ ਤਾਂ ਮੁੱਖ ਮੰਤਰੀ ਦਾ ਮੈਂ ਅਹੁਦਾ ਚਾਹੁੰਦਾ, ਤੇ ਇਹ ਤਾਂ ਬਿਨਾਂ ਪਾਣੀ ਤੋਂ ਨਾ ਜਰਾਬਾਂ ਲਾਹ ਕੇ ਤੇ ਪੱਟਾਂ ਤੱਕ ਪਜਾਮਾ ਟੰਗਣ ਵਾਲੀ ਗੱਲ ਆ ਵੀ ਪਾਣੀ ਆਇਆ ਨਹੀਂ ਤੇ ਪਹਿਲਾਂ ਹੀ ਤਿਆਰੀ ਖਿੱਚ ਲਓ। ਸੋ ਫਿਲਹਾਲ ਤਾਂ ਬੀਜੇਪੀ ਦੇ ਮੂਹਰੇ ਉੱਥੇ ਕਾਫੀ ਵੱਡੀ ਚੁਣੌਤੀ ਆ ਵੀ ਬੀਜੇਪੀ ਆਪਣੇ ਆਪ ਨੂੰ ਬਚਾ ਸਕੂ ਕਿ ਨਹੀਂ। ਘੱਟੋ ਘੱਟ 46 ਵਿਧਾਇਕ ਚਾਹੀਦੇ ਆ। ਜਿਹੜੀ ਪਾਰਟੀ ਦੇ ਕੋਲੇ 46 ਵਿਧਾਇਕ ਹੋਏ ਤੇ ਉਸ ਪਾਰਟੀ ਦੀ ਸਰਕਾਰ ਬਣਨੀ ਹੈ, ਕਿਉਂਕਿ ਉੱਥੇ ਬਹੁਮਤ ਹੈਗਾ ਜੀ 45 ਦਾ, 46 ਦਾ, ਤੇ 45 ਦਾ ਬਣਦਾ ਅੱਧ। ਤੇ ਕਿਉਂਕਿ ਜਿਹਦੇ ਕੋਲੇ 90 ਦੇ ਵਿੱਚੋਂ 46 ਸੀਟਾਂ ਹੋਣਗੀਆਂ ਤੇ ਉਹੀ ਆਪਦੀ ਸਰਕਾਰ ਬਣਾ ਸਕੂਗਾ। ਸੋ ਦੱਸੂਗਾ ਜੀ ਸਮਾਂ, 8 ਤਰੀਕ ਨੂੰ ਨਤੀਜੇ ਆਉਣੇ ਆ ਤੇ ਆਪਾਂ ਜਾਣਦੇ ਜੀ ਕਿ ਇੱਥੇ 4 ਤਰੀਕ ਨੂੰ ਵੋਟਾਂ ਪੈਣੀਆਂ ਤੇ ਸਭ ਕੁਝ ਸਾਹਮਣੇ ਆ ਜਾਣਾ, ਦਿਨ ਕੁਝ ਕੁ ਬਾਕੀ ਹੈ ਜੀ।
ਬਿਲਕੁਲ ਸਹੀ ਟਹਿਣਾ ਸਾਹਿਬ, ਦਿਨ ਕੁਝ ਕੁ ਬਾਕੀ ਨੇ। ਤੇ ਉਧਰ ਹਰਿਆਣਾ ਦੇ ਵਿੱਚ ਕਹਿੰਦੇ ਕਿਸਾਨਾਂ ਦੀ ਵੀ ਮਹਾ ਪੰਚਾਇਤ ਹੋਈ ਹੈ ਜੀ, ਉੱਥੇ ਕੀ ਕੀ ਹੋਇਆ?
ਹਰਿਆਣਾ ਦੇ ਵਿੱਚ ਜੀਂਦ ਖੇਤਰ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਹੋਈ ਹੈ ਜੀ। ਉੱਥੇ ਕਿਸਾਨਾਂ ਨੇ ਜਿਹੜੇ ਅਭਿਮਨਿਊ ਕੋਹਾੜ, ਜਗਜੀਤ ਸਿੰਘ ਡੱਲੇਵਾਲ ਤੇ ਕਈ ਹੋਰ ਕਿਸਾਨ ਆਗੂ ਆ, ਜਿਨ੍ਹਾਂ ਨੇ ਉੱਥੇ ਤੇ ਚਰਚਾ ਕੀਤੀ ਹੈ। ਕਿਸਾਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ, ਇਸ ਸਮੇਂ ਦੀ ਬਹੁਤ ਵੱਡੀ ਲੋੜ ਆ ਕਿ ਅਸੀਂ ਇਕੱਠੇ ਹੋ ਕੇ ਹੰਭਲਾ ਮਾਰੀਏ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਰਕਾਰਾਂ ਦੇ ਵੱਲੋਂ ਸਾਡਾ ਕੁਝ ਨਹੀਂ ਸੋਚਿਆ ਜਾ ਰਿਹਾ, ਸਰਕਾਰਾਂ ਦੇ ਵੱਲੋਂ ਹਮੇਸ਼ਾ ਧੋਖਾ ਤੇ ਧੱਕਾ ਕੀਤਾ ਗਿਆ, ਕਿਸਾਨਾਂ ਨਾਲ ਕੀਤੇ ਗਏ ਵਾਅਦੇ ਇਹਨਾਂ ਦੇ ਵੱਲੋਂ ਪੂਰੇ ਨਹੀਂ ਕੀਤੇ ਗਏ ਕਦੇ ਵੀ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਈਆਂ। ਤੇ ਜਿਹੜੀ ਆਹ ਹੁਣ ਚੋਣ ਆ ਹਰਿਆਣੇ ਦੀ, ਇਸ ਚੋਣ ਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਅਸੀਂ ਇਕੱਠੇ ਹੋ ਕੇ ਤੇ ਬੀਜੇਪੀ ਦੇ ਖਿਲਾਫ ਪ੍ਰਦਰਸ਼ਨ ਕਰਾਂਗੇ, ਵੱਖ-ਵੱਖ ਥਾਵਾਂ ਦੇ ਉੱਤੇ ਰੈਲੀਆਂ ਕਰਾਂਗੇ, ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕਰਾਂਗੇ, ਬੀਜੇਪੀ ਦੀਆਂ ਨੀਤੀਆਂ ਉਜਾਗਰ ਕਰਾਂਗੇ ਵੀ ਇਹਨਾਂ ਨੇ ਕਿਸਾਨਾਂ ਦੇ ਪੱਖ ਦੇ ਵਿੱਚ ਨਹੀਂ ਭੁਗਤੇ, ਕਿਸਾਨਾਂ ਨੂੰ ਕਿਵੇਂ ਇਹਨਾਂ ਨੇ ਠਿੱਠ ਕੀਤਾ, ਖੱਜਲ ਕਿਵੇਂ ਕੀਤਾ। ਉਹਨਾਂ ਨੇ ਕਿਹਾ ਜੀ ਕਿ ਅਸੀਂ ਇਸ ਤਰੀਕੇ ਨਾਲ ਸਭ ਕੁਝ ਕਰਾਂਗੇ। ਸੋ ਵੇਖਦੇ ਭਾਈ ਕਿਸਾਨਾਂ ਦੇ ਵੱਲੋਂ ਜੋ ਚੁਣੌਤੀ ਪੇਸ਼ ਕੀਤੀ ਜਾ ਰਹੀ ਆ, ਉਹਦਾ ਬੀਜੇਪੀ ਨੂੰ ਕਿੰਨਾ ਕੁ ਨੁਕਸਾਨ ਹੁੰਦਾ। ਹਾਂ, ਐਤਕੀ ਵੈਸੇ ਹਾਲ ਦੀ ਘੜੀ ਤੱਕ ਦੇਖੋ, ਜਿਹੜਾ ਤਾਂ ਨੈਸ਼ਨਲ ਮੀਡੀਆ ਹੁੰਦਾ, ਇਹ ਤਾਂ ਜਦੋਂ ਨਤੀਜੇ ਆਈ ਜਾਂਦੇ ਹੁੰਦੇ ਆ ਨਾ, ਉਦੋਂ ਵੀ ਦੱਸ ਕੇ ਨਹੀਂ ਰਾਜ਼ੀ ਹੁੰਦਾ ਕਈ ਵਾਰ ਵੀ ਭਾਈ ਕੌਣ ਜਿੱਤ ਗਿਆ ਤੇ ਕੌਣ ਹਾਰ ਗਿਆ, ਜਾਂ ਕੌਣ ਹਾਰ ਰਿਹਾ ਤੇ ਕੌਣ ਜਿੱਤ ਰਿਹਾ। ਪਰ ਜਿਹੜੇ ਉੱਥੋਂ ਦੇ ਲੋਕਲ ਚੈਨਲ ਆ, ਉਹ ਸੱਚਾਈ ਵੱਧ ਦੱਸਦੇ ਆ, ਕਿਉਂਕਿ ਲੋਕਲ ਚੈਨਲ ਇਹ ਗੱਲ ਕਹਿੰਦੇ ਆ ਜੀ ਕਿ ਉੱਥੇ ਕਾਂਗਰਸ ਹਾਲੇ ਤੱਕ ਉੱਪਰ ਆ, ਕੱਲ੍ਹ ਨੂੰ ਕੁਝ ਹੋਰ ਹੋ ਜਾਏ ਕੁਝ ਕਹਿ ਨਹੀਂ ਸਕਦੇ। ਫਿਲਹਾਲ ਉੱਥੇ ਕਾਂਗਰਸ ਦੀ ਸੰਭਾਵਨਾ ਸਭ ਤੋਂ ਵੱਧ ਹੈ ਜੀ।
ਜੀ ਟਹਿਣਾ ਸਾਹਿਬ, ਉੱਧਰ ਹੁਣ ਗੱਲ ਕਰਦੇ ਹਾਂ ਜੀ Punjab ਦੀ। ਰਵਨੀਤ ਸਿੰਘ ਬਿੱਟੂ ਹੋਰਾਂ ਨੇ ਇੱਕ ਬਿਆਨ ਇਹੋ ਜਿਹਾ ਦਿੱਤਾ ਕਿ ਜਿਹਨੇ ਸਿਆਸਤ ਦੇ ਗਲਿਆਰਿਆਂ ਦੇ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ। ਉਹ ਕਹਿੰਦੇ ਵੀ ਰਾਹੁਲ ਗਾਂਧੀ ਦੇਸ਼ ਦਾ ਨੰਬਰ 1 ਅੱਤਵਾਦੀ ਹੈ।
ਨਹੀਂ ਤੇ ਨੰਬਰ 1 ਅੱਤਵਾਦੀ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਅੰਦਰ ਕਰ ਦਿਓ। ਜੇ ਉਹ ਨੰਬਰ 1 ਅੱਤਵਾਦੀ ਆ ਤੇ ਫਿਰ ਤੁਹਾਡੇ ਕੋਲ ਫੜਿਆ ਨਹੀਂ ਜਾਂਦਾ, ਫਿਰ ਤਾਂ ਤੁਹਾਡੀ ਲਾਹਨਤ ਆ ਨਾ ਤੁਹਾਨੂੰ। ਉਹਨੂੰ ਫੜੋ, ਗ੍ਰਿਫਤਾਰ ਕਰੋ, ਤੁਹਾਡੇ ਕੋਲ ਸਬੂਤ ਹੋਣਗੇ ਉਹਦੇ ਬਾਰੇ। ਅਸਲ ਦੇ ਵਿੱਚ ਨਾ ਬਜ਼ੁਰਗ ਤਾਂ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਜੇ ਕਿਸੇ ਨਾਲ ਆਪਾਂ ਚਾਹ ਦਾ ਪਿਆਲਾ ਵੀ ਸਾਂਝਾ ਕੀਤਾ ਹੋਵੇ ਨਾ, ਉਹਦੇ ਖਿਲਾਫ ਨਹੀਂ ਬੋਲੀਦਾ, ਉਹਦੇ ਬਾਰੇ ਬੋਲਣ ਤੋਂ ਪਹਿਲਾਂ ਸੋਚੀਦਾ ਵੀ ਯਾਰ ਆਪਾਂ ਇਹਦੇ ਨਾਲ ਬਹਿ ਕੇ ਖਾਂਦੇ ਪੀਂਦੇ ਰਹੇ ਹਾਂ। ਇਹਨਾਂ ਨੇ ਤਾਂ ਫਿਰ ਵੀ ਕਾਂਗਰਸ ਨੇ ਉਹਨੂੰ 2 ਵਾਰ ਮੈਂਬਰ ਪਾਰਲੀਮੈਂਟ ਬਣਾਇਆ, ਠੀਕ ਹੈ ਜੀ, ਐਤਕੀ ਹਾਰ ਗਿਆ, ਉਹ ਬੀਜੇਪੀ ਚਲਾ ਗਿਆ। ਫਿਰ ਉਸ ਤੋਂ ਅਗਲੀ ਗੱਲ ਵੀ ਜਿਹੜਾ ਇਹ ਰਵਨੀਤ ਬਿੱਟੂ ਆ, ਤੁਸੀਂ ਦੇਖੋ ਕਮਾਲ ਦੀ ਗੱਲ, ਇਹਦਾ ਦਾਦਾ ਕਾਂਗਰਸ ਦੇ ਵੱਲੋਂ ਮੈਂਬਰ ਪਾਰਲੀਮੈਂਟ, ਭਰਾ ਇਹਦਾ ਵਿਧਾਇਕ ਰਿਹਾ, ਆਪ ਇਹ ਕਿਹੜੇ ਕਿਹੜੇ ਅਹੁਦਿਆਂ ਦੇ ਉੱਤੇ ਰਿਹਾ। ਤੇ ਜੇ ਤੁਸੀਂ ਇਹਦੇ 6 ਮਹੀਨੇ ਪਹਿਲਾਂ ਦੇ ਬਿਆਨ ਕੱਢ ਕੇ ਦੇਖੋ YouTube ਦੇ ਉੱਤੇ, ਮੈਂ ਰਾਤ ਦੇਖ ਕੇ ਸੁੱਤਾ, ਉਹਦੇ ਵਿੱਚ ਤਾਂ ਇਹ ਗੱਲ ਕਹਿ ਰਿਹਾ ਜੀ ਕਿ ਦੇਖੋ ਰਾਹੁਲ ਗਾਂਧੀ ਇਸ ਧਰਤੀ ਦੇ ਉੱਤੇ ਇਕਲੌਤਾ ਐਸਾ ਨੇਤਾ ਜਿਹੜਾ ਲੋਕਾਂ ਦੀ, Bharat ਵਾਸੀਆਂ ਦੀ ਪੀੜ ਨੂੰ ਸਮਝਣ ਵਾਲਾ, ਤੇ ਬੀਜੇਪੀ ਨੇ ਦੇਸ਼ ਨੂੰ ਤਬਾਹ ਕਰ ਦਿੱਤਾ, ਤੇ ਮੈਂ ਬੀਜੇਪੀ ਦੇ ਖਿਲਾਫ ਜੋ ਰਾਹੁਲ ਗਾਂਧੀ ਦੇ ਸਟੈਂਡ ਆ ਤੇ ਉਹਨਾਂ ਦੀ ਹਮੇਸ਼ਾ ਸ਼ਲਾਘਾ ਕਰਦਾ। ਇਹ ਜਦੋਂ ਦਰਬਾਰ ਸਾਹਿਬ ਦੇ ਵਿੱਚ ਆਏ ਆ, ਇਹਨਾਂ ਦੇ ਕਿੰਨੀ ਸੋਹਣੀ ਪੱਗ ਜੱਚਦੀ ਸੀ, ਇਹ ਸਿੱਖਾਂ ਦੇ ਅਸਲ ਅਰਥਾਂ ਦੇ ਵਿੱਚ ਹਮਦਰਦ ਆ, ਉਦੋਂ ਆਹ ਗੱਲਾਂ ਕਰਦਾ। ਹੁਣ ਉਹ ਬੀਜੇਪੀ ਦੇ ਵਿੱਚ ਮੰਤਰੀ ਆ ਤੇ ਹੁਣ ਉਹਦੇ ਭਾਈ ਉਹਨੂੰ ਪਤਾ ਹੀ ਨਹੀਂ ਵੀ ਜਿਵੇਂ ਯਾਦਦਾਸ਼ਤ ਚਲੀ ਗਈ ਹੁੰਦੀ ਵੀ ਮੈਂ ਪਹਿਲਾਂ ਕੀ ਕਹਿੰਦਾ ਰਿਹਾ। ਹੁਣ ਉਹਨੇ ਇੱਕ ਇਹ ਗੱਲ ਕਹੀ ਆ, ਕਹਿੰਦਾ ਰਾਹੁਲ ਗਾਂਧੀ Bharat ਦਾ ਨੰਬਰ 1 ਅੱਤਵਾਦੀ ਆ, ਇਸ ਬੰਦੇ ਦਾ Bharat ਨਾਲ ਕੋਈ ਪਿਆਰ ਨਹੀਂ, ਇਹ ਬੰਦਾ ਤਾਂ ਬਹੁਤਾ ਲੰਮਾ ਸਮਾਂ ਤੇ ਆਪਦੇ ਪਰਿਵਾਰ ਸਮੇਤ ਵਿਦੇਸ਼ ਦੇ ਵਿੱਚ ਰਿਹਾ, ਇਸ ਕਰਕੇ ਇਹ Bharat ਦੇ ਵਿੱਚ ਵੰਡੀਆਂ ਪਾਉਂਦਾ ਸਿੱਖਾਂ ਦੇ ਵਿੱਚ, ਮੁਸਲਮਾਨਾਂ ਦੇ ਵਿੱਚ। ਇਸ ਬੰਦੇ ਦੇ ਉੱਤੇ ਤਾਂ ਇਨਾਮ ਰੱਖਣਾ ਚਾਹੀਦਾ, ਇਹਨੂੰ ਫੜ ਲਿਆ ਜਾਵੇ। ਤੇ ਮੈਂ ਕਿਹਾ ਜੀ ਇਨਾਮ ਰੱਖਣਾ ਕਾਹਦਾ ਚਾਹੀਦਾ, ਤੁਹਾਡੇ ਨਾਲ ਹੀ ਰਿਹਾ, ਤੁਸੀਂ ਉਦੋਂ ਹੀ ਫੜ ਲੈਣਾ ਸੀ, ਤੇ ਹੁਣ ਵੀ ਤੁਹਾਡੀ ਸਰਕਾਰ ਆ, ਤੁਸੀਂ ਫੜ ਲਓ, ਨਾਲੇ ਇਨਾਮ ਤੁਸੀਂ ਲੈ ਲਓ। ਤੁਸੀਂ ਕਹਿੰਦੇ ਵੀ ਇਹ ਤਾਂ ਬਹੁਤ ਲੰਮਾ ਸਮਾਂ ਬਾਹਰ ਰਿਹਾ, ਤੇ ਉਹ ਚਲੋ ਬਿਲਕੁਲ ਬਾਹਰ ਰਿਹਾ, ਤੇ ਪਹਿਲਾਂ ਕਿਹੜਾ ਭਿੱਖੀਵਿੰਡ ਰਹਿੰਦਾ ਸੀ, ਪਹਿਲਾਂ ਵੀ ਤਾਂ ਬਾਹਰ ਹੀ ਰਿਹਾ ਜਦੋਂ ਤੁਸੀਂ ਕਾਂਗਰਸ ਦੇ ਵਿੱਚ ਸੀ। ਸੋ ਗੱਲ ਇਹ ਜੀ ਕਿ ਕੁਛ ਵੀ ਕਹਿ ਦੇਣਾ, ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਰਵਨੀਤ ਬਿੱਟੂ Punjab ਦੀ ਕੰਗਣਾ ਰਣੌਤ ਬਣੀ ਜਾਂਦਾ, ਵੀ ਆਪਦੀ ਪਾਰਟੀ ਦੇ ਆਕਾਵਾਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਕੁਛ ਵੀ ਕਹਿ ਦੇਣਾ। ਦੇਖੋ ਉਹ 4 ਦਿਨ ਖੁਸ਼ ਹੋ ਜਾਣਗੇ ਵੀ ਭਾਈ ਸਾਡੇ ਹੱਕ 'ਚ ਕਿਵੇਂ ਬੋਲਦਾ, ਰਾਹੁਲ ਦੇ ਖਿਲਾਫ ਕਿਵੇਂ ਬੋਲਦਾ, ਪਰ ਅਸਲ ਨਿਤਾਰਾ ਤਾਂ ਹੋਣਾ ਲੋਕਾਂ ਦੇ ਕੰਮਾਂ ਦੇ ਨਾਲ। ਜੇ ਲੋਕਾਂ ਦੇ ਕੰਮ ਨਹੀਂ ਹੁੰਦੇ ਜਾਂ ਕੰਮ ਘੱਟ ਹੁੰਦੇ ਆ ਤੇ ਫਿਰ ਕੁਛ ਨਹੀਂ ਬਣਨਾ। ਤੁਸੀਂ ਬੁੱਢੇ ਨਾਲੇ ਦੀ ਗੱਲ ਕਰੋ, ਜੇ ਤੁਸੀਂ ਲੁਧਿਆਣੇ ਤੋਂ ਆ, ਤੁਸੀਂ ਗੱਲ ਕਰੋ ਜੀ ਬਾਕੀ Punjab ਦੇ ਵੱਖ-ਵੱਖ ਹਿੱਸਿਆਂ ਦੀ। ਸੋ ਇਹ ਤਾਂ ਗੱਲਾਂ ਮੈਨੂੰ ਬੇਹੱਦ ਬੇਵਕੂਫੀ ਵਾਲੀਆਂ ਲੱਗਦੀਆਂ ਵੀ ਕਦੇ ਕਿਸੇ ਬਾਰੇ ਕੁਛ ਕਹਿ ਦਿਓ, ਕਦੇ ਕਿਸੇ ਬਾਰੇ ਕੁਛ ਕਹਿ ਦਿਓ। ਤੁਸੀਂ ਲੈ ਲਓ ਨਾ, ਨਾਲੇ ਇਨਾਮ ਲੈ ਲਓ, ਨਾਲੇ ਗ੍ਰਿਫਤਾਰ ਕਰ ਲਓ। ਉਹ ਕਹਿੰਦਾ ਜੀ ਏਜੰਸੀਆਂ ਨੂੰ ਮਿਲ ਕੇ ਇਹਦੇ ਬਾਰੇ ਜਾਂਚ ਕਰਨੀ ਚਾਹੀਦੀ, ਕਰਵਾਓ ਨਾ ਫਿਰ ਕਰਵਾਉਂਦੇ ਕਿਉਂ ਨਹੀਂ? ਸੋ ਇਹ ਹੈ ਜੀ ਗੱਲ ਕੋਈ ਐਸੀ ਕਹੋ ਵੀ ਜਿਹਦੇ ਕਰਕੇ 4 ਦਿਨ ਖਬਰਾਂ ਬਣ ਜਾਣ। ਸ਼ਾਇਦ ਬਿੱਟੂ ਹੋਰਾਂ ਦੀ ਇਹ ਸੋਚ ਹੈ ਜੀ।
ਸ਼ਾਇਦ ਬਿਲਕੁਲ ਸਹੀ ਹੈ ਤੁਸੀਂ ਟਹਿਣਾ ਸਾਹਿਬ ਕਿ ਇਹ ਖਬਰਾਂ ਦੇ ਵਿੱਚ ਰਹਿਣ ਦੇ ਹੀ ਤਰੀਕੇ ਨੇ। ਖੈਰ, ਅੱਗੇ ਵਧਦੇ ਹਾਂ, ਗਿੱਦੜਬਾਹੇ ਦੀ ਗੱਲ ਕਰਦੇ ਹਾਂ ਜੀ। ਗਿੱਦੜਬਾਹੇ ਦੀ ਚੋਣ ਇਸ ਵੇਲੇ ਬਹੁਤ ਜ਼ਿਆਦਾ ਇਹਨਾਂ ਨੂੰ ਲੈ ਕੇ ਖਬਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਇੱਕ ਪਾਸੇ ਤਾਂ ਇਹ ਖਬਰ ਹੈ ਕਿ ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ ਗਿੱਦੜਬਾਹਾ ਦੀ ਚੋਣ ਲੜੇਗਾ, ਦੂਸਰੇ ਬੰਨੇ ਹਰਸਿਮਰਤ ਕੌਰ ਬਾਦਲ ਹੋਰਾਂ ਨੂੰ ਵੀ ਕਹਿੰਦੇ ਗਿੱਦੜਬਾਹੇ ਦੀ ਕਮਾਨ ਜਿਹੜੀ ਉਹ ਸੌਂਪ ਦਿੱਤੀ ਗਈ ਹੈ ਅਕਾਲੀ ਦਲ ਦੇ ਵੱਲੋਂ।
ਦੇਖੋ ਜੀ, ਮੈਨੂੰ ਨਾ ਨਿੱਜੀ ਤੌਰ ਤੇ ਇਹ ਲੱਗਦਾ ਕਿ ਇਹ ਨਾ ਅੰਮ੍ਰਿਤਪਾਲ ਹੋਰਾਂ ਦੇ ਸਾਥੀਆਂ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਕਲੇਸ਼ ਪਊਗਾ, ਕਿਉਂਕਿ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਤੇ ਫਰੀਦਕੋਟ ਵਾਲੇ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਦੇ ਵੱਲੋਂ ਮਿਲ ਕੇ ਕੱਲ ਐਲਾਨ ਕਰ ਦਿੱਤਾ ਗਿਆ ਮਨਦੀਪ ਸਿੰਘ ਸਿੱਧੂ ਨੂੰ ਉਮੀਦਵਾਰ ਗਿੱਦੜਬਾਹੇ ਤੋਂ। ਤੇ ਮਨਦੀਪ ਸਿੰਘ ਸਿੱਧੂ ਆ ਜਿਹੜਾ ਦੀਪ ਸਿੱਧੂ ਦਾ ਭਰਾ, ਜਦ ਕਿ ਇਸ ਤੋਂ ਪਹਿਲਾਂ ਹੀ ਭਗਵੰਤ ਸਿੰਘ ਉਰਫ ਬਾਜੇ ਕੇ ਪ੍ਰਧਾਨ ਮੰਤਰੀ ਦੇ ਮੁੰਡੇ ਨੇ ਇਹ ਗੱਲ ਕਹੀ ਹੋਈ ਆ ਕਈ ਮਹੀਨੇ ਪਹਿਲਾਂ ਕਿ ਮੇਰਾ ਬਾਪ ਆ ਜਿਹੜਾ ਉਹ ਜੇਲ੍ਹ ਦੇ ਵਿੱਚ ਬੈਠਾ ਹੀ ਚੋਣ ਲੜੂਗਾ, ਕਿਉਂਕਿ ਸਾਡੀ ਵੀ ਕੁਰਬਾਨੀ ਆ। ਉਹ ਵੀ ਦੇਖੋ, ਜੇ ਭਗਵੰਤ ਬਾਜੇ ਕੇ ਆ, ਉਹਨੇ ਇਹ ਫਾਹਾ ਕਿਉਂ ਲਿਆ? ਕਿਉਂਕਿ ਉਹ ਅੰਮ੍ਰਿਤਪਾਲ ਦਾ ਸਾਥੀ ਸੀ, ਹੋਰ ਤਾਂ ਉਹਦਾ ਕਸੂਰ ਕੋਈ ਨਹੀਂ ਨਾ। ਉਹ ਅੰਮ੍ਰਿਤਪਾਲ ਦਾ ਸਾਥੀ ਸੀ, ਜਨੂਨੀ ਸਾਥੀ ਸੀ, ਉਹਦੇ ਪਿੱਛੇ ਲੱਗ ਕੇ ਬੋਲਿਆ, ਇਸੇ ਕਰਕੇ ਜੇਲ੍ਹ ਦੇ ਵਿੱਚ ਆ। ਹੁਣ ਜਿਹਦੇ ਪਿੱਛੇ ਕਰਕੇ ਜੇਲ੍ਹ ਦੇ ਵਿੱਚ ਆ, ਅੰਮ੍ਰਿਤਪਾਲ MP ਆ, ਉਹਦੇ ਪਰਿਵਾਰ ਚਾਹੁੰਦਾ ਜੀ ਕਿ ਸਾਡਾ ਵੀ ਬੰਦਾ MLA ਬਣੇ। ਉਹਦੀ ਥਾਂ ਦੇ ਉੱਤੇ ਪਰਿਵਾਰ ਨੇ, MP ਨੇ, ਬਾਕੀ ਸਾਰਿਆਂ ਨੇ ਸਮਰਥਨ ਦਿੱਤਾ ਜੀ ਹੋਰ ਬੰਦੇ ਨੂੰ। ਤੇ ਫਿਰ ਉਹ ਅੰਦਰ ਕਿਹੜੀ ਗੱਲੋਂ ਬੈਠੇ ਹੋਏ? ਕੱਲ ਨੂੰ, ਅੱਜ ਨਹੀਂ ਤਾਂ ਕੱਲ ਨੂੰ ਉਹ ਸੋਚਣਗੇ ਤਾਂ ਸਹੀ ਨਾ ਵੀ ਅਸੀਂ ਬਾਈ ਜੁੱਤੀਆਂ ਖਾਣ ਨੂੰ ਹੀ ਆ, ਅਸੀਂ ਫਿਰ ਗਾਲਾਂ ਲੈਣ ਨੂੰ ਹੀ ਆ। ਉਹਨਾਂ ਦੇ ਮਨ ਦੇ ਵਿੱਚ ਇਹ ਭਾਵਨਾ ਆਊਗੀ ਇੱਕ ਦੇਰ ਸਵੇਰ। ਸੋ ਪਰ ਇਹ ਹੈ ਜੀ ਕਿ ਹੁਣ ਮਨਦੀਪ ਸਿੰਘ ਸਿੱਧੂ ਨੂੰ ਤੇ ਗਿੱਦੜਬਾਹਾ ਤੋਂ ਜ਼ਿਮਨੀ ਚੋਣ ਵਾਸਤੇ ਉਮੀਦਵਾਰ ਐਲਾਨ ਦਿੱਤਾ ਗਿਆ। ਇਹ ਐਲਾਨ ਦਿੱਤਾ ਗਿਆ ਵੀ ਭਾਈ ਸਾਡੇ ਵੱਲੋਂ ਇਹ ਪੰਥਕ ਉਮੀਦਵਾਰ ਇਹ ਹੋਊ। ਉਧਰ ਬੀਬੀ ਹਰਸਿਮਰਤ ਕੌਰ ਬਾਦਲ ਆ ਜਿਹੜੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਪ੍ਰਚਾਰ ਦੀ ਕਮਾਨ ਹੱਥ ਦੇ ਵਿੱਚ ਫੜ ਕੇ ਤੇ ਉਹ ਇਸ ਵੇਲੇ ਪ੍ਰਚਾਰ ਕਰ ਰਹੇ ਆ। ਹਾਲਾਂਕਿ ਚੋਣਾਂ ਦਾ, ਗਿੱਦੜਬਾਹੇ ਦੀ ਚੋਣ ਦਾ ਜਾਂ Punjab ਦੀ ਕਿਸੇ ਵੀ ਸੀਟ ਦੀ ਜ਼ਿਮਨੀ ਚੋਣ ਦਾ ਐਲਾਨ ਨਹੀਂ ਹੋਇਆ, ਪਰ ਕਿਸੇ ਵੀ ਵੇਲੇ ਹੋ ਸਕਦਾ। ਜਿਹੜੀਆਂ ਆਹ ਚੋਣਾਂ ਜਦੋਂ ਹਰਿਆਣੇ ਦੀਆਂ ਤੇ ਜੰਮੂ ਦੀਆਂ ਹੋ ਗਈਆਂ ਤੇ ਫਿਰ ਕਿਸੇ ਵੀ ਵੇਲੇ ਚੋਣਾਂ ਦਾ ਐਲਾਨ ਹੋ ਸਕਦਾ। ਇਸ ਕਰਕੇ ਤਿਆਰੀਆਂ ਸਭ ਦੀਆਂ ਜ਼ੋਰਾਂ ਦੇ ਉੱਤੇ ਆ। ਤੇ ਅਕਾਲੀ ਦਲ ਦੇ ਜਿਹੜੇ ਹੈਗੇ ਨੇ ਇਸ ਵੇਲੇ ਆਗੂ ਸੁਖਬੀਰ ਸਿੰਘ ਬਾਦਲ, ਉਹ ਤਾਂ ਕਰਕੇ ਨਹੀਂ ਬੋਲਦੇ ਕਿਉਂਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ। ਉਹਨਾਂ ਨੂੰ ਕੀ ਪਤਾ ਕਦੋਂ ਕਿਹੜੀ ਜਥੇਦਾਰ ਸਾਹਿਬ ਦੇ ਵੱਲੋਂ ਸਜ਼ਾ ਸੁਣਾਈ ਜਾਵੇ। ਸੋ ਇਸ ਕਰਕੇ ਉਹ ਉਨੀ ਦੇਰ ਤੱਕ ਬੋਲ ਨਹੀਂ ਰਹੇ। ਉਹਨਾਂ ਦੀ ਥਾਂ ਦੇ ਉੱਤੇ ਹਰਸਿਮਰਤ ਕੌਰ ਬਾਦਲ ਨੇ ਇਹ ਕਮਾਨ ਸਾਂਭੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਦਰਬਾਰ ਸਾਹਿਬ ਦੇ ਕੋਲ ਨਿਹੰਗਾਂ ਨੇ ਕਹਿੰਦੇ ਕੈਮਰੇ ਜਿਹੜੇ ਉਹ ਖੋਹੇ ਨੇ, ਜਿਸ ਤੋਂ ਬਾਅਦ ਦੇ ਵਿੱਚ ਬਹੁਤ ਤਰ੍ਹਾਂ ਦੀ ਵੱਖੋ ਵੱਖਰੀ ਤਰ੍ਹਾਂ ਦੀ ਪ੍ਰਤੀਕਿਰਿਆ ਜਿਹੜੀ ਉਹ ਸਾਹਮਣੇ ਆ ਰਹੀ ਹੈ ਜੀ।
ਦੇਖੋ, ਮੈਂ ਨਾ ਇਸ ਗੱਲ ਦੇ ਨਾਲ ਬਹੁਤਾ ਸਹਿਮਤ ਨਹੀਂ ਗਾ ਵੀ ਭਾਈ ਆਪਾਂ ਕੈਮਰੇ ਖੋਹ ਲਏ ਤੇ ਇਹ ਕੋਈ ਬਾਹਲੀ ਵੱਡੀ ਕੋਈ ਪ੍ਰਾਪਤੀ ਵਾਲੀ ਗੱਲ ਹੈ ਨਹੀਂ। ਇਹਦੇ ਵਿੱਚ ਕੋਈ ਦੋ ਰਾਇ ਨਹੀਂ ਕਿ ਲੋਕ ਅੱਜ ਕੱਲ੍ਹ ਧਾਰਮਿਕ ਥਾਵਾਂ ਤੇ ਬਹੁਤੀ ਸ਼ਰਧਾ ਤਹਿਤ ਨਹੀਂ, ਫੋਟੋਆਂ ਤੇ ਘੁੰਮਣ ਫਿਰਨ ਦੀ ਸੋਚ ਤਹਿਤ ਜਾਂਦੇ ਆ। ਤੁਸੀਂ ਦੇਖ ਲਓ, ਕਿਸੇ ਵੀ ਆਪਣੇ ਨੇੜੇ ਤੇੜੇ ਵੀ ਜਿਹੜਾ ਕੋਈ ਮੰਦਰ, ਮਸਜਿਦ, ਗੁਰਦੁਆਰਾ, ਡੇਰਾ ਕੁਛ ਵੀ ਹੋਵੇ, ਲੋਕ ਜਾਂਦੇ ਫੋਟੋਆਂ ਫਾਟੋਆਂ ਖਿਚਵਾਉਣ ਲਈ। ਤੇ ਲੋਕ ਕੁਝ ਕੁ ਲੋਕ ਹੁੰਦੇ ਵੀ ਚਲੋ ਜਿਹੜੇ ਇਹ ਗੱਲ ਕਹਿੰਦੇ ਆ ਵੀ ਭਾਈ ਚਲੋ ਯਾਰ ਅਸੀਂ ਜਿਹੜੇ ਧਰਮ ਨੂੰ ਮੰਨਦੇ ਆ ਉਹਦੇ ਵਿੱਚ ਸਾਡੀ ਆਸਥਾ ਲੀਨ ਹੋ ਕੇ ਉੱਥੇ ਜਾਣਾ, ਨਹੀਂ ਤਾਂ ਕਿੰਨੇ ਕੁ ਲੋਕ ਲੀਨ ਹੋ ਕੇ ਜਾਂਦੇ, ਮੇਰਾ ਖਿਆਲ ਤਾਂ ਮੈਨੂੰ ਕੁਛ ਕਹਿਣ ਦੀ ਲੋੜ ਨਹੀਂ ਗੀ। ਪਰ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਦਰਬਾਰ ਸਾਹਿਬ ਦੇ ਵਿੱਚ ਵੀ ਫੋਟੋ ਖਿੱਚਣ ਤੇ ਮਨਾਹੀ, ਤੇ ਹੁਣ ਬਾਹਰ ਨਿਹੰਗ ਸਿੰਘਾਂ ਨੇ ਮਨਾਹੀ ਕਰੀ ਜਾਂਦੇ ਆ, ਤੇ ਫੇਰ ਤਾਂ ਮੇਰਾ ਖਿਆਲ ਆ ਵੀ ਉੱਥੇ ਫੋਟੋ ਵਾਲਾ ਕੰਮ ਤਾਂ ਉਹਦੇ ਸਮੇਂ 'ਚ ਖਤਮ ਹੀ ਹੋ ਜਾਣਾ, ਮੈਨੂੰ ਤਾਂ ਹੁਣ ਇਹ ਲੱਗਦਾ। ਹਾਲਾਂਕਿ ਚਲੋ ਖਿੱਚੇ ਕੋਈ ਨਾ ਖਿੱਚੇ, ਆਪਣਾ ਇਹ ਵਿਸ਼ਾ ਨੀਗਾ, ਪਰ ਕਿਉਂਕਿ ਦਰਬਾਰ ਸਾਹਿਬ ਦੀ ਜਿਹੜੀ ਸਟਰੀਟ ਆ, ਵਿਰਾਸਤੀ ਸਟਰੀਟ ਆ ਜਿਹੜਾ ਲਾਂਘਾ ਜਾਂਦਾ ਵਿਰਾਸਤੀ ਲਾਂਘਾ, ਤੇ ਉਹਦੇ ਵਿੱਚ ਕੁਝ ਕੁ ਲੋਕ ਆ ਨਾ ਜਿਹੜੇ ਫੋਟੋਗ੍ਰਾਫਰ, ਉਹ ਖੜੇ ਹੁੰਦੇ ਆ। ਉਹ ਜੇਕਰ ਤੁਸੀਂ ਉੱਥੇ ਗਏ ਆ ਤੇ ਫਿਰ ਉੱਥੇ ਮੁੰਡੇ ਕੁੜੀਆਂ ਫੋਟੋਆਂ ਖਿਚਵਾਉਂਦੇ ਆ, ਕੋਈ ਪਤੀ ਪਤਨੀ ਵੀ ਆ, ਕੋਈ ਉੱਥੇ ਸ਼ੂਟ ਵੀ ਕਰਦੇ ਹੁੰਦੇ ਆ ਵੀ ਭਾਈ ਉੱਥੇ ਫੋਟੋਆਂ। ਹੁਣ ਜੇ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਦੇ ਕੋਲੇ ਕੋਈ ਸ਼ੂਟ ਕਰੀ ਜਾਂਦਾ ਤੇ ਦਰਬਾਰ ਸਾਹਿਬ ਦੇ ਵਿੱਚ ਥੋੜ੍ਹੀ ਸ਼ੂਟ ਕਰਦਾ। ਉਹ ਕਹਿੰਦੇ ਜੀ ਪਵਿੱਤਰ ਗਲੀ ਆ ਇਹ, ਆਪਾਂ ਉਹਨੂੰ ਪਵਿੱਤਰ ਕਹਿੰਦੇ ਆ, ਪਵਿੱਤਰ ਵੀ ਹੈਗੀ ਹੈ, ਚਲੋ ਪਵਿੱਤਰ ਤਾਂ ਹਰ ਗਲੀ ਆ, ਜਿਹੜੀ ਦਿਲ ਨੂੰ ਗਲੀ ਜਾਂਦੀ ਉਹ ਵੀ ਪਵਿੱਤਰ ਹੀ ਹੁੰਦੀ ਆ, ਹਰ ਗਲੀ ਪਵਿੱਤਰ ਆ। ਪਰ ਗੱਲ ਇਹ ਜੀ ਕਿ ਉੱਥੇ ਜੇਕਰ ਉੱਥੇ ਵੀ ਕੋਈ ਫੋਟੋ ਨਾ ਖਿੱਚ ਸਕੂਗਾ ਤੇ ਫਿਰ ਮੇਰਾ ਖਿਆਲ ਆ ਵੀ ਭਾਈ ਇੱਥੇ ਲੋਕਾਂ ਨੇ ਇਹ ਗੱਲ ਕਹਿਣਾ ਵੀ ਯਾਰ ਫੋਟੋ ਤਾਂ ਖਿੱਚਣ ਨਹੀਂ ਦਿੰਦੇ ਕਿ ਅਸੀਂ ਯਾਦਗਾਰ ਨਿਸ਼ਾਨੀ ਕਿਵੇਂ ਬਣਾਈਏ, ਸ਼ਾਇਦ ਲੋਕਾਂ ਦੇ ਮਨ ਦੇ ਵਿੱਚ ਕੱਲ੍ਹ ਨੂੰ ਇਹ ਵੀ ਜਾਵੇ। ਸੋ ਵੇਖਦੇ ਕੀ ਬਣਦਾ। ਪਰ ਕੱਲ੍ਹ ਉੱਥੇ ਨਿਹੰਗ ਸਿੰਘਾਂ ਨੇ ਜਿਹੜੇ ਫੋਟੋਗ੍ਰਾਫਰਾਂ ਦੇ ਕੈਮਰੇ ਖੋਲ੍ਹੇ। ਇੱਕ ਵਾਰ ਤੁਹਾਨੂੰ ਚੇਤੇ ਹੋਣਾ ਪਹਿਲਾਂ ਵੀ ਇੱਥੇ ਮਾਰ ਕੁਟਾਈ ਬਹੁਤ ਹੋਈ ਸੀ ਵੀ ਭਾਈ ਤੁਸੀਂ ਤਾਂ ਫੋਟੋਆਂ ਕਿਵੇਂ ਖਿਚਵਾਉਂਦੇ ਆ, ਮੁੰਡੇ ਕੁੜੀਆਂ ਖੜ੍ਹ ਕੇ ਕਿਵੇਂ ਆ ਤੁਸੀਂ ਹੱਥ ਫੜ ਕੇ ਫੋਟੋਆਂ ਖਿਚਵਾਉਂਦੇ ਆ। ਸੋ ਇੱਦਾਂ ਦੀਆਂ ਗੱਲਾਂ ਹੋਈਆਂ ਸੀ ਤੇ ਹੁਣ ਉਹ ਇੱਕ ਵਾਰੀ ਫੇਰ ਵੇਰਵਾ ਸਾਹਮਣੇ ਆਇਆ। ਵੇਹਨੇ ਵੀ ਭਾਈ ਇਸ ਮਾਮਲੇ 'ਚ ਕਿਹੜੇ ਕਿਹੜੇ ਮੋੜ ਆਉਂਦੇ ਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।